ਭਾਰਤ ਵਿੱਚ ਭਗਤੀ ਮਾਰਗ ਤੋਂ ਪਹਿਲਾਂ ਕੁੱਲ ਚਾਰ ਮਤ ਪ੍ਰਚਲਿਤ ਸਨ। ਪਹਿਲਾ ਸੀ ਕਰਮ ਕਾਂਡ, ਜੱਗ, ਹੋਮ, ਤਪ, ਦਾਨ, ਪੁੰਨ, ਤੀਰਥਾਂ ਇਸ਼ਨਾਨ ਤੇ ਕਠਿਨ ਤਪ ਕਰਨੇ। ਦੂਜਾ ਸੀ ਯੋਗ ਦਰਸ਼ਨ, ਇਹ ਪਤੰਜਲੀ ਰਿਸ਼ੀ ਨੇ ਰਚਿਆ ਸੀ। ਹਠ ਆਦਿਕ ਸਾਧਨ ਨਾਲ ਮਨ ਨੂੰ ਰੋਕਣਾ। ਇਸਦੇ ਮੁਖੀ ਸਨ ਮਛੰਦਰ ਨਾਥ, ਗੋਰਖਨਾਥ, ਲੋਹਾਰਪਾਦਿਕ 84 ਸਿੱਧ। ਉਸ ਤੋਂ ਅਗਲਾ ਮਾਰਗ ਆ ਗਿਆ ਗਿਆਨ ਮਾਰਗ। ਨਿਰੇ ਕਰਮ ਕਾਂਡ ਨਾਲ ਆਤਮਿਕ ਸੰਤੁਸ਼ਟੀ ਨਾ ਮਿਲੀ, ਤਦ ਗਿਆਨ ਮਾਰਗ ਪ੍ਰਚਲਿਤ ਹੋਇਆ। ਇਸ ਕਾਲ ਵਿੱਚ ਉਪਨਿਸ਼ਦਾਂ ਤੇ ਸ਼ਾਸਤਰਾਂ ਦੀ ਰਚਨਾ ਹੋਈ। ਇਸ ਮਾਰਗ ਵਿੱਚ ਯੁਕਤੀ, ਤਰਕ, ਦਲੀਲ, ਬਹਿਸ ਆਦਿ ਬਹੁਤ ਪ੍ਰਭਾਵਿਤ ਰਿਹਾ, ਪਰ ਕਰਮਕਾਂਡ ਤੇ ਗਿਆਨ ਮਾਰਗ ਅਨਈਸ਼ਵਰਵਾਦੀ ਸਨ। ਇਸ ਸਮੇਂ ਕੇਵਲ ਗਿਆਨ ਨੂੰ ਹੀ ਮੁਕਤੀ ਦਾ ਸਾਧਨ ਮੰਨਿਆ ਜਾਂਦਾ ਰਿਹਾ, ਪਰ ਇਸ ਗਿਆਨ ਮਾਰਗ ਫਿਲਾਸਫੀ ਨਾਲ ਵੀ ਤ੍ਰਿਪਤੀ ਨਾ ਮਿਲੀ। ਫਿਰ ਉਸ ਤੋਂ ਅੱਗੇ ਆ ਗਿਆ ਜੀ ਇਸਲਾਮ। ਇਸਲਾਮ ਇੱਕ ਅੱਲਾਹ ਦਾ ਉਪਾਸਕ ਤੇ ਮੂਰਤੀ ਪੂਜਾ ਦੇ ਵਿਰੁੱਧ ਸਰਾਂ ਦਾ ਕੱਟੜਪੰਥੀ ਮਾਰਗ ਚੱਲਿਆ। ਹਮਲਾਵਰ ਮੁਸਲਮਾਨ ਬਾਦਸ਼ਾਹ ਨੇ ਇਸਲਾਮ ਦੇ ਨਾਂ ਹੇਠ ਜ਼ੋਰ ਜ਼ੁਲਮ ਕੀਤੇ, ਪਰ ਸੂਫੀ ਫਕੀਰ ਸਰਾਂ ਦੀ ਵਲਗਣ ਤੋਂ ਮੁਕਤ ਰਹੇ। ਇਸ ਸਮੇਂ ਭਗਤੀ ਲਹਿਰ ਪ੍ਰਚਲਿਤ ਹੋਈ, ਜਿਸ ਦੇ ਮੋਢੀ ਸਨ ਸਵਾਮੀ ਵਿਸ਼ਨੂੰ। ਵਿਸ਼ਨੂੰ ਸਵਾਮੀ ਨੇ ਇਸ ਲਹਿਰ ਦੀ ਆਰੰਭਤਾ ਕੀਤੀ। ਇਹ ਲਹਿਰ ਹੀ ਅੱਗੇ ਆਧਾਰ ਬਣੀ ਸਿੱਖ ਧਰਮ ਦਾ। ਇਹ ਲਹਿਰ ਹੀ ਅੱਗੇ ਆਧਾਰ ਬਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ, ਉਹਨਾਂ ਦੇ ਸੰਪਾਦਨ ਦਾ। ਇਸ ਤਰ੍ਹਾਂ ਸਿੱਖ ਧਰਮ ਹੋਂਦ ਵਿੱਚ ਆ ਗਿਆ। ਆਖੋ ਵਾਹਿਗੁਰੂ।